ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਮਾਧ ਭਾਈ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਸਮਾਧ ਭਾਈ ਤੋਂ ਚੰਨੂ ਆਣੇ ਵਾਲੀ ਇੱਕ ਸੜਕ ਹੈ ਤੇ ਉਸ ਸੜਕ ਦੇ ਉੱਤੇ ਘਰ ਆਉਂਦਾ ਜਿੱਥੇ ਮੈਂ ਅੱਜ ਇਹ ਵੀਡੀਓ ਬਣਾ ਰਿਹਾ। ਇਹਨਾਂ ਕੋਲ ਪਸ਼ੂ ਪਾਲਣ ਦਾ ਕੰਮ, ਜਿਵੇਂ ਆਮ ਆਪਾਂ ਖੇਤੀਬਾੜੀ ਦੇ ਨਾਲ ਨਾਲ ਇਹ ਕਿੱਤਾ ਕਰਦੇ ਆ, ਤਾਂ ਉਸੇ ਤਰ੍ਹਾਂ ਇਹ ਪਸ਼ੂ ਰੱਖੇ ਹੋਏ ਆ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹ ਵਹਿੜ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ। ਡਿਟੇਲ ਟੋਟਲ ਮੈਂ ਦੱਸ ਦੇਣੀ ਹੈ, ਅੰਕਲ ਨਾਲ ਹੈ ਮੇਰੇ, ਤੋਰ ਕੇ ਆਪਾਂ ਨੂੰ ਦਿਖਾ ਦੇਣਗੇ। ਇੱਕ ਸੋਹਣੀ ਤੇ ਚੰਗੇ ਰਿਕਾਰਡ ਦੀ ਤੁਹਾਨੂੰ ਵਹਿੜ ਜਿਹੜੀ ਮੈਂ ਸਾਹਮਣੇ ਦਿਖਾਉਣੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਜਿਹਨੂੰ ਪਸੰਦ ਆਜੂ ਉਹਦਾ ਹੱਕ ਹੈ ਵੀ ਉਹ ਆ ਕੇ ਆਪਦੀ ਤਸੱਲੀ ਕਰੇ, ਆਪਦੀ ਸਮਝ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਚੱਲਦੇ ਰਹਿਣਗੇ, ਉਹਨਾਂ ਤੇ ਤੁਸੀਂ ਕਾਲ ਕਰਨੀ ਹੋਊਗੀ। ਡਿਟੇਲ ਇਸ ਹਿਸਾਬ ਤੇ ਦੱਸੂਗਾ ਦੋਸਤੋ ਵੀ ਜੇ ਆਪਾਂ ਗੱਲ ਕਰੀਏ ਵੀ ਇਹਨਾਂ ਨੂੰ ਗਾਵਾਂ ਰੱਖਦਿਆਂ ਨੂੰ ਪੈਂਤੀ ਤੋਂ ਚਾਲੀ ਸਾਲ ਹੋ ਗਏ ਤੇ ਉਸ ਰਵੇ ਦੇ ਵਿੱਚੋਂ ਹੀ ਇਹ ਵਹਿੜ ਆ। ਮਤਲਬ ਇੰਨਾ ਕੁ ਪੁਰਾਣਾ ਗਾਵਾਂ ਦਾ ਇਹਨਾਂ ਦਾ ਕੰਮ ਹੈ ਵੀ ਇੱਕ ਦੋ ਤਿੰਨ ਨਗ ਜਿੰਨੇ ਕੁ ਘਰੇ ਲੋੜ ਹੁੰਦੀ ਉਸ ਹਿਸਾਬ ਤੇ ਰੱਖਦੇ ਆਉਂਦੇ ਆ। ਆਂਟੀ ਹੋਰੀ ਦੱਸਦੇ ਸੀ ਵੀ ਪੈਂਤੀ ਤੋਂ ਚਾਲੀ ਸਾਲ ਹੋ ਗਏ ਇਹਨਾਂ ਨੂੰ ਇਸ ਰਵੇ ਦੇ ਉੱਤੇ ਕੰਮ ਕਰਦਿਆਂ ਨੂੰ। ਜਿਹੜੀ ਵਹਿੜ ਅੱਜ ਵੇਚਣੀ ਹੈ, ਇਹਦੀ ਥੋੜੀ ਡਿਟੇਲ ਪਹਿਲਾਂ ਆਪਾਂ ਦੱਸਾਂ ਤਾਂ ਇਸ ਗਾਂ ਦੀ ਇਹ ਧੀ ਹੈ ਤੇ ਇਸ ਗਾਂ ਦਾ ਦੁੱਧ ਇਹ ਚਾਲੀ ਕਿਲੋ ਚੋਂਦੇ ਰਹੇ ਆ, ਬੰਨ੍ਹ ਕੇ ਇਹਨੂੰ ਰੱਖਦੇ ਆ। ਹੁਣ ਵੀ ਤੁਸੀਂ ਵੱਛੇ ਤੋਂ ਅੰਦਾਜ਼ਾ ਲਾ ਲਓ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ, ਬੱਤੀ ਤੇਤੀ ਕਿਲੋ ਦੁੱਧ ਇਸ ਟਾਈਮ ਇਸ ਗਾਂ ਥੱਲੇ ਹਾਜ਼ਰ ਹੈ। ਸੋ ਇੱਕ ਚੰਗੇ ਦੁੱਧ ਵਾਲੀ ਗਾਂ ਦੀ ਇਹ ਧੀ ਹੈ ਜਿਹੜੀ ਅੱਜ ਇਹਨਾਂ ਨੇ ਵਿਕਾਊ ਕੀਤੀ ਹੈ। ਇਹਦੀ ਡੇਟ ਆਫ ਬਰਥ ਜੋ ਮੈਨੂੰ ਬਾਈ ਜੀ ਹੋਰਾਂ ਨੇ ਡਾਟਾ ਭੇਜਿਆ, ਇੱਕ ਤਾਂ ਇਹ ਹੈ ਵੀ ਇਹ ਏ ਬੀ ਐਸ ਦੇ ਟਰਨਾਡੋ ਬੁੱਲ ਦੀ ਹੈ। ਦੂਜੀ ਗੱਲ ਇਹਦੀ ਡੇਟ ਆਫ ਬਰਥ ਛੱਬੀ ਨਵੰਬਰ ਦੋ ਹਜ਼ਾਰ ਬਾਈ ਹੈ, ਮਤਲਬ ਅੱਜ ਇਹ ਦੋ ਸਾਲ ਤੇ ਪੰਜ ਕੁ ਮਹੀਨੇ ਦੀ ਉਮਰ ਬਣਦੀ ਹੈ। ਦਿਨ ਇਹਦੇ ਜਿਹੜੇ ਉਹ ਲਗਭਗ ਪੂਰੇ ਤੁਸੀਂ ਮੰਨ ਸਕਦੇ ਹੋ, ਦੋ ਚਾਰ ਦਿਨ ਲਊਗੀ ਸੂਣ ਦੇ ਵਿੱਚ। ਸੂਆ ਪਹਿਲਾ ਸੂਣਾ, ਉਮਰ ਦੇ ਹਿਸਾਬ ਤੇ ਅੰਦਾਜ਼ਾ ਇਹ ਹੁੰਦਾ ਵੀ ਇਹ ਦੋ ਦੰਦ ਹੋਊਗੀ। ਜਿਹੜੀ ਇਹਦੀ ਮਾਂ ਉਹਦਾ ਚਾਲੀ ਕਿਲੋ ਦਾ ਰਿਕਾਰਡ ਹੈ ਤੇ ਉਹ ਅਰਮਾਡਾ ਬੁੱਲ ਦੀ ਹੈ। ਸੋ ਇਹਦਾ ਰੇਟ ਜਿਹੜਾ ਬਾਈ ਜੀ ਹੋਰਾਂ ਨੇ ਫੋਨ ਤੇ ਰੱਖਣਾ, ਨੰਬਰ ਦੋ ਸਕਰੀਨ ਉੱਤੇ ਚੱਲਦੇ, ਇਸ ਤੇ ਕਾਲ ਕਰਿਓ। ਤੋਰ ਕੇ ਦਿਖਾ ਦਿੰਦੇ ਆ ਦੋਸਤੋ। ਮਦਰ ਮਿਲਕ ਰਿਕਾਰਡ ਦੁਆਰਾ ਦੱਸਦੇ ਆ ਵੀ ਚਾਲੀ ਕਿਲੋ ਇਸ ਗਾਂ ਦਾ ਦੁੱਧ ਇਹ ਚੋਂਦੇ ਰਹੇ ਆ। ਅੱਜ ਸੂਈ ਨੂੰ ਜ਼ਰੂਰ ਟਾਈਮ ਹੋ ਗਿਆ ਤੇ ਬੱਤੀ ਤੇਤੀ ਕਿਲੋ ਦੁੱਧ ਅੱਜ ਵੀ ਮੌਕੇ ਤੇ ਮੌਜੂਦ ਹੈ। ਇਹਦੀ ਇਹ ਪਹਿਲਣ ਵੈੜ ਜਿਹੜੀ ਵਿਕਰੀ ਵਾਸਤੇ ਹੈ। ਆਓ ਇਹਨੂੰ ਤੋਰ ਕੇ ਆਪਾਂ। ਇਹਦਾ ਬੜਾ ਸੋਹਣਾ ਹਵਾਨਾ ਦੋਸਤੋ ਵੈੜ ਦਾ, ਤੁਸੀਂ ਦੇਖੋ ਬਿਲਕੁਲ ਫਿਕਸ ਹਵਾਨਾ, ਚੰਗਾ ਭਰਦੀ ਆਉਂਦੀ ਹੈ ਕਰਮਾਂ ਵਾਲੀ, ਉੱਤੋਂ ਢਾਂਚੇ ਦੀ ਚੌੜਾਈ ਚੰਗੀ ਹੈ, ਸੋਹਣੀ ਸੰਭਾਲੀ ਹੋਈ ਹੈ। ਨਾ ਤਾਂ ਇਹ ਲਿੱਸੀਆਂ ਵਹਿੜਾਂ ਦੇ ਵਿੱਚ ਹੈ ਤੇ ਨਾ ਬਾਹਲਾ ਇਹ ਤੇ ਮੋਟਾ ਮਾਸ ਹੈ। ਦੁੱਧ ਵਾਲੇ ਪੱਖ ਤੋਂ ਇਹਨੇ ਚੰਗੀ ਰਹਿਣਾ ਕਿਉਂਕਿ ਮਦਰ ਮਿਲਕ ਰਿਕਾਰਡ ਵੀ ਚੰਗਾ, ਦੂਜੀ ਗੱਲ ਬੁੱਲ ਚੰਗੇ ਦੀ ਧੀ ਹੈ। ਏ ਆਈ ਕਿਹੜੇ ਸੀਮਨ ਦੀ ਹੋਈ ਵੀ ਉਹ ਬਾਈ ਜੀ ਹੋਰਾਂ ਤੋਂ ਤੁਸੀਂ ਕਨਫਰਮ ਕਰ ਲਿਓ ਕਿਉਂਕਿ ਡਾਟਾ ਟੋਟਲੀ ਸੰਭਾਲਿਆ ਹੋਇਆ ਹੈ। ਸੋ ਇਹ ਇਹਨਾਂ ਦਾ ਪੁਰਾਣਾ ਘਰ ਦਾ ਰਵਾ ਜਿਹਦੇ ਚੋਂ ਇਹ ਵੈੜ ਅੱਜ ਤਿਆਰ ਹੋਈ ਹੈ। ਖਰੀਦੀਆਂ ਨਹੀਂ ਵੈੜਾਂ ਇਦੋਂ ਬਾਅਦ ਚ ਕੋਈ ਵੀ, ਅੰਕਲ ਜੀ ਹੋਰੀ ਦੱਸਦੇ ਸੀ, ਆਂਟੀ ਹੋਰੀ ਦੱਸਦੇ ਸੀ, ਵੇਚੀਆਂ ਜ਼ਰੂਰ ਆ ਤਿਆਰ ਕਰਕੇ, ਕਿਉਂਕਿ ਬਹੁਤੇ ਨਗ ਕਈ ਵਾਰ ਨਹੀਂ ਸਾਂਭ ਸਕਦੇ ਹੁੰਦੇ। ਬਿਊਟੀ ਬੜੀ ਆ ਦੱਸੋ ਵੈੜ ਦੇ ਵਿੱਚ, ਥਣ ਹਵਾਨਾ ਚੰਗਾ ਹੈ। ਰੇਟ ਇਹਦਾ ਫੋਨ ਤੇ ਰਹਿਣਾ, ਉਹਦੇ ਲਈ ਤੁਹਾਨੂੰ ਕਾਲ ਕਰਨੀ ਪਊਗੀ। ਅੰਕਲ ਜੀ ਲਿਆਇਓ ਇੱਧਰ ਵਾਪਸੀ ਫੇਰ ਇਹਨੂੰ। ਪੀ ਲੈਣ ਦਿਓ ਪਾਣੀ ਪੀਣਾ ਤਾਂ ਨਹੀਂ। ਸੋ ਇਹ ਬਹੁਤ ਸੋਹਣੀ ਵੈੜ ਦੋਸਤੋ ਅੱਜ ਜਿਹੜੀ ਤੁਹਾਨੂੰ ਮੈਂ ਦਿਖਾ ਰਿਹਾ। ਨੰਬਰ ਸਕਰੀਨ ਉੱਤੇ ਚੱਲੀ ਜਾਂਦੇ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਖਰੀਦ ਸਕਦੇ ਹੋ। ਇੱਕ ਹੀ ਨਗ ਵਿਕਰੀ ਵਾਸਤੇ ਸੀ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।